ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ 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 ਭਗਵਾਨ ਦੀ ਜੈ। ਹਜ਼ੂਰ ਸ਼ਹਿਨਸ਼ਾਹ ਜੀ ਨੇ ਸੰਸਾਰ ਦੇ ਵਿੱਚ ਇੱਕ ਨਵਾਂ ਮਾਰਗ ਅਜਿਹੇ ਰੂਪ ਵਿੱਚ ਦੱਸਿਆ, ਇੱਕ ਨਿਵੇਕਲੀ ਪਹਿਚਾਣ ਬਣਾ ਦਿੱਤੀ ਭਗਤਾਂ ਦੀ। ਪਰਮਾਤਮਾ ਤੋਂ ਬਿਨਾਂ ਭਗਤਾਂ ਦੀ ਪਹਿਚਾਣ ਨਹੀਂ ਬਣ ਸਕਦੀ। ਇਹ ਪਹਿਚਾਣ ਇੱਕ ਅਜਿਹੇ ਰੂਪ ਦੇ ਵਿੱਚ ਦਿੱਤੀ। ਬੇਸ਼ੱਕ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਪਰਮਾਤਮਾ ਦੀਆਂ ਮਰਜ਼ਾਦਾ ਦੇ ਉੱਪਰ ਚੱਲਣਾ ਕਠਿਨ ਹੈ। ਹਜ਼ੂਰ ਸ਼ਹਿਨਸ਼ਾਹ ਜੀ ਨੇ ਹੁਕਮ ਦੇ ਦਿੱਤਾ ਕਿ ਮੇਰਾ ਖੇਲ ਆਤਮਾ ਔਰ ਪਰਮਾਤਮਾ ਦਾ ਹੈ। ਮੈਂ ਲੱਖ 84 ਜੂਨੀ ਦਾ ਪਰਮਾਤਮਾ ਹਾਂ, ਉਹ ਮੇਰੀਆਂ ਆਤਮਾ ਹਨ। ਆਤਮਾ ਤੇ ਪਰਮਾਤਮਾ ਦੀ ਗਾਥਾ ਨੂੰ ਇੱਕ ਅਜਿਹਾ ਰੂਪ ਦੇ ਦਿੱਤਾ। ਆਤਮਾ ਪਰਮਾਤਮਾ ਨੂੰ ਮਾਣ ਦੇ ਦਿੱਤਾ। ਪਰਮਾਤਮਾ ਨੇ, ਐ ਮੇਰੀ ਆਤਮਾ, ਤੂੰ ਮੇਰੀ ਆਤਮਾ ਹੈ। ਹਜ਼ੂਰ ਸ਼ਹਿਨਸ਼ਾਹ ਜੀ ਨੇ ਬੇਸ਼ੱਕ ਅਨੇਕਾਂ ਵਾਰ ਹਜ਼ੂਰ ਸ਼ਹਿਨਸ਼ਾਹ ਜੀ ਦੇ ਮੁਖਾਰਬਿੰਦ ਤੋਂ ਦੱਸੇ ਅਰਥ, ਪਰ ਬਾਰ-ਬਾਰ ਦੱਸਣ ਨੂੰ ਇੱਕ ਅਜਿਹੀ ਹਰ ਚੀਜ਼ ਨਵੀਂ ਮਿਲਦੀ ਹੈ।
ਪਰਮਾਤਮਾ ਦਾ ਮਾਰਗ ਸਹਿਜ ਵੀ ਹੈ ਤੇ ਕਠਿਨ ਵੀ ਹੈ। ਜੇ ਕਿਰਪਾ ਹੈ ਤੇ ਸਹਿਜ ਹੈ, ਜੇ ਨਹੀਂ ਕਿਰਪਾ ਤੇ ਇਸ ਤੋਂ ਵਰਗਾ ਕਠਿਨ ਮਾਰਗ ਹੈ ਹੀ ਕੋਈ ਨਹੀਂ। ਸੱਚੇ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਜੈਕਾਰੇ ਦੇ ਅਰਥ। ਜੋਤੀ ਜੋਤ ਸਰੂਪ ਹਰ, ਜੋਤੀ ਆਤਮਾ ਜੋਤ ਪਰਮਾਤਮਾ, ਜੋ ਸਰਬ ਆਤਮਾ ਦਾ ਪਰਮਾਤਮਾ ਹੈ ਔਰ ਜੋਤ ਸਰੂਪ ਹੈ। ਸਰੀਰ ਨਹੀਂ, ਤਨ ਨਹੀਂ, ਵਜੂਦ ਨਹੀਂ, ਮਾਟੀ ਖਾਕ ਨਹੀਂ, ਉਸੇ ਨੂੰ Nehklank ਕਿਹਾ ਗਿਆ, ਕਿਸੇ ਇਨਸਾਨ ਨੂੰ Nehklank ਨਹੀਂ ਕਿਹਾ ਗਿਆ। Nehklank ਪਰਮੇਸ਼ਵਰ ਦੀ ਜੋਤ ਸ਼ਬਦ ਦੀ ਤਾਰ ਹੈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਹੜਾ ਪਰਮਾਤਮਾ ਜੋਤ ਸਰੂਪ Nehklank ਹੈ, ਉਹੀ ਸਾਰਿਆਂ ਦਾ ਮਹਾਰਾਜ ਤੇ ਸਾਰਿਆਂ ਦਾ ਪਾਤਸ਼ਾਹ ਹੈ। ਉਹੀ ਸਾਰਿਆਂ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਹੈ। ਉਹੀ ਸਾਰਿਆਂ ਦੀ ਪਾਲਣਾ ਕਰਨ ਵਾਲਾ ਵਿਸ਼ਨੂੰ ਰੂਪ ਹੋ ਕੇ ਔਰ ਅੰਤ ਤੱਕ ਰਹਿਣ ਵਾਲਾ ਭਗਵਾਨ ਹੈ। ਉਹ ਭਗਵਾਨ ਜੋ ਸਦਾ ਹੀ ਸਰਬ ਵਿਆਪਕ ਹੈ। ਉਹ ਭਗਵਾਨ ਜਿਸ ਨੂੰ ਸੰਸਾਰ ਦਾ ਵਿਦਵਾਨ ਕੋਈ ਆਪਣੀ ਬੁੱਧ ਮਤ ਦੇ ਨਾਲ ਸਮਝ ਨਹੀਂ ਸੀ ਸਕਦਾ। ਉਹ ਭਗਵਾਨ ਜਿਸ ਨੂੰ ਬੇਅੰਤ ਬੇਪਰਵਾਹ ਕਿਹਾ। ਉਹ ਭਗਵਾਨ ਜੋ ਰਹਿਮਤਾਂ ਕਰਦਾ ਹੈ। ਉਹ ਪਰਮੇਸ਼ਵਰ ਜੋ ਆਪਣੀ ਮਿਹਰਬਾਨੀ ਦੇ ਵਿੱਚ ਆਪਣੇ ਆਪ ਭਗਤਾਂ ਨੂੰ ਤਾਰ ਦਿੰਦਾ ਹੈ। ਪਰਮੇਸ਼ਵਰ ਆਪਣੀ ਮਿਹਰਬਾਨੀ ਦੇ ਵਿੱਚ ਹੀ ਆਪਣੇ ਭਗਤਾਂ ਨੂੰ ਤਾਰ ਦਿੰਦੇ ਨੇ, ਕਿਉਂਕਿ ਪਰਮੇਸ਼ਵਰ ਦੀ ਰਹਿਮਤ ਤੋਂ ਬਿਨਾਂ, ਪਰਮੇਸ਼ਵਰ ਦੀ ਕਿਰਪਾ ਤੋਂ ਬਿਨਾਂ ਇਸ ਸੰਸਾਰ ਦੇ ਵਿੱਚ ਚੱਲਣਾ ਵੀ ਅਤੀ ਕਠਿਨ ਹੁੰਦਾ ਹੈ। ਪ੍ਰਭੂ ਦੀ ਰਹਿਮਤ ਹੈ, ਬਖਸ਼ਿਸ਼ ਹੈ। ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਤੁਹਾਡੇ ਅੰਦਰੋਂ ਸਦਾ ਹੀ ਆਵਾਜ਼ ਆਉਣੀ ਚਾਹੀਦੀ ਹੈ ਮੇਰੇ ਨਾਮ ਦੀ, ਮੇਰੇ ਸ਼ਬਦ ਦੀ, ਮੇਰੇ ਨਾਮ ਦੀ ਆਵਾਜ਼ ਆਉਣੀ ਚਾਹੀਦੀ ਹੈ। ਜਿੰਨਾ ਸਮਾਂ ਅਸੀਂ ਸੰਸਾਰ ਦੀਆਂ ਗੱਲਾਂ ਵਿੱਚ ਗਵਾਉਣਾ ਚਾਹੁੰਦੇ ਹਾਂ, ਓਨਾ ਹੀ ਸਮਾਂ ਪਰਮੇਸ਼ਵਰ ਦੇ ਚਰਨਾਂ ਦੇ ਨਾਲ ਜੁੜਨ ਦੀ ਜ਼ਰੂਰਤ ਹੈ। ਬੇਸ਼ੱਕ ਜੁੜ ਕੋਈ ਨਹੀਂ ਸਕਦਾ, ਬਿਨਾਂ ਕਿਰਪਾ ਤੋਂ ਪਰਮੇਸ਼ਵਰ ਦੇ ਚਰਨਾਂ ਦੀ ਛੋਹ ਪ੍ਰਾਪਤ ਵੀ ਨਹੀਂ ਹੁੰਦੀ, ਪਰ ਪਰਮਾਤਮਾ ਆਪਣੀ ਕਿਰਪਾ ਕਰਕੇ ਤੁਹਾਨੂੰ ਆਪਣੇ ਚਰਨਾਂ ਦੇ ਨਾਲ ਜੋੜਦੇ ਨੇ। ਪਰਮੇਸ਼ਵਰ ਆਪਣੀ ਰਹਿਮਤ ਕਰਕੇ ਤੁਹਾਡੇ ਤੇ ਆਪਣਾ ਰਹਿਮਤ ਭਰਿਆ ਹੱਥ ਰੱਖ ਕੇ ਤੁਹਾਨੂੰ ਆਪਣੇ ਚਰਨਾਂ ਦੀ ਵਿੱਚ ਸ਼ਰਨ ਦਿੰਦੇ ਨੇ, ਆਪਣੇ ਚਰਨਾਂ ਦਾ ਅਨੁਯਾਈ ਬਣਾਉਂਦੇ ਨੇ, ਕਿਉਂਕਿ ਪ੍ਰਭੂ ਦੇ ਚਰਨਾਂ ਦੇ ਵਿੱਚ ਰਹਿਣ ਵਾਲਾ ਗੁਰਸਿੱਖ ਦਾ ਸੱਚਾ ਥਾਂ ਹੈ। ਗੁਰਸਿੱਖ ਨਿਮਾਣਾ ਹੁੰਦਾ ਹੈ, ਆਪਣੇ ਪਰਮਾਤਮਾ ਅੱਗੇ ਅਰਜ਼ੋਈ ਕਰਦਾ, ਅਰਦਾਸ ਕਰਦਾ ਵਾ, ਬੇਨਤੀ ਕਰਦਾ, ਹੇ ਪਰਮਾਤਮਾ, ਮੈਂ ਤੇਰੇ ਚਰਨਾਂ ਦਾ ਦਾਸ ਰਹਾਂ, ਸਦਾ ਹੀ ਤੇਰੇ ਚਰਨਾਂ ਤੇ ਨਮਸਕਾਰ ਕਰਦਾ ਰਹਾਂ। ਸਰਬ ਹਰ ਸੰਗਤ ਜੀ, ਇਹ ਹਰ ਬਾਣੀ ਹੈ 17 ਹਾੜ ਸ਼ਹਿਨਸ਼ਾਹੀ ਸੰਮਤ 1, ਲੰਗਰ ਅਸਥਾਨ ਜੇਠੂਵਾਲ।
ਹਰ ਸੰਗਤ ਕੇ ਪ੍ਰਭ ਤੇਰੀ ਪਹਿਲੀ ਬਰਸੀ, ਹਰ ਸੰਗਤ ਕੇ ਪ੍ਰਭ ਤੇਰੀ ਪਹਿਲੀ ਬਰਸੀ। ਕਿਉਂਕਿ ਬਿਕਰਮੀ ਤੋਂ ਬਾਅਦ ਹਜ਼ੂਰ ਸ਼ਹਿਨਸ਼ਾਹ ਜੀ ਨੇ ਸ਼ਹਿਨਸ਼ਾਹੀ ਸੰਮਤ ਇੱਕ ਸ਼ੁਰੂ ਕਰ ਦਿੱਤਾ। ਹਰ ਸੰਗਤ ਕੇ ਪ੍ਰਭ ਤੇਰੀ ਪਹਿਲੀ ਬਰਸੀ, ਬਿਸ਼ਰਤ ਲਿਆ ਮਲਾਈਆ, ਭਗਤਾਂ ਦੀ ਮੰਨ ਭਗਵਾਨ ਅਰਜੀ, ਅਰਸ਼ੀ ਪ੍ਰੀਤਮ ਤੁਰ ਦਰਗਾਹੀਆ। ਦੁਖੀਆਂ ਦਾ ਬਣ ਦਰਦੀ, ਦੁਖੀਆਂ ਦਾ ਬਣ ਦਰਦੀ, ਦਰਦੀਆਂ ਦੁੱਖ ਵੰਡਾਈਆ। ਜੁਗ ਚੌਕੜੀ ਤੈਨੂੰ ਰਹੀ ਲੱਭਦੀ, ਗੁਰਮੁਖ ਆਤਮ ਰਹੀ ਕੁਰਲਾਈਆ। ਸਹਿੰਦੀ ਰਹੀ ਗਰਮੀ ਸਰਦੀ, ਜਗਤ ਵੰਡ ਵੰਡਾਈਆ। ਤੇਰੇ ਨਾਮ ਦੇ ਕਲਮੇ ਰਹੀ ਪੜ੍ਹਦੀ, ਢੋਲੇ ਰਸਨਾ ਗਾਈਆ। ਵੇਖੀ ਖੇਲ ਨਾ ਸੱਚੇ ਹਰ ਦੀ, ਹਿਰਦੇ ਵਿੱਚ ਨਾ ਲਿਆ ਸਮਾਈਆ। ਅੱਜ ਖੇਲ ਭਗਤਾਂ ਦੇ ਘਰ ਦੀ, ਅੱਜ ਖੇਲ ਭਗਤਾਂ ਦੇ ਘਰ ਦੀ, ਘਰ ਬਾਰ ਵਾਲੇ ਦੇ ਜਣਾਈਆ, ਘਰ ਬਾਰ ਵਾਲੇ ਦੇ ਬਣਾਈਆ। ਇੱਕੋ ਸ੍ਰਿਸ਼ਟੀ ਤੇਰੀ ਸੇਵਾ ਰਹੀ ਕਰਦੀ, ਠਾਕਰ ਸੇਵ ਨਾਮ ਕਮਾਈਆ। ਅੱਜ ਹਾਲਤ ਵੇਖ ਸਾਡੇ ਹਾਲ ਦੀ, ਹਰ ਜਨ ਹਿਰਦਾ ਦੇ ਗਵਾਈਆ। ਸਾਨੂੰ ਲੋੜ ਨਹੀਂ ਜਗਤ ਧਨ ਮਾਲ ਦੀ, ਮਾਇਆ ਮਮਤਾ ਤਜਾਈਆ। ਸਾਨੂੰ ਖੁਸ਼ੀ ਉਸ ਪ੍ਰੇਮ ਭਰੀ ਦਾਲ ਦੀ, ਸਾਨੂੰ ਖੁਸ਼ੀ ਉਸ ਪ੍ਰੇਮ ਭਰੀ ਦਾਲ ਦੀ। ਸਰਬ ਹਰ ਸੰਗਤ ਜੀ, ਹਜ਼ੂਰ ਸ਼ਹਿਨਸ਼ਾਹ ਜੀ ਨੇ ਲੰਗਰ ਦੇ ਪ੍ਰਸ਼ਾਦੇ ਦੀ ਮਹਾਨਤਾ ਦੱਸ ਦਿੱਤੀ ਦਾਲ ਦੀ ਮਹਾਨਤਾ ਵੱਖਰੀ ਦੱਸ ਦਿੱਤੀ ਕਿ ਜੋ ਮੇਰੇ ਦਰ ਤੋਂ ਇੱਕ ਵਾਰ ਲੰਗਰ ਛਕ ਕੇ ਜਾਇਆ ਕਰੇਗਾ, ਉਸ ਦਾ ਜਨਮ ਮਰਨ ਦਾ ਝੇੜਾ ਖਤਮ ਹੋ ਜਾਵੇਗਾ। ਜੋ ਦਲਿੱਦਰੀਆਂ ਦਲਿੱਦਰ ਵੰਡਾਈਆ, ਜਿਸ ਨੂੰ ਖਾਂਦਿਆਂ, ਜਿਸ ਨੂੰ ਖਾਂਦਿਆਂ ਜੰਜੀਰ ਕੱਟ ਜਾਏ ਜ਼ਾਲ ਦੀ, ਅੱਗੇ ਦੇਵੇ ਨਾ ਕੋਈ ਸਜਾਈਆ। ਇਹ ਬੇਨਤੀ ਗਰੀਬਾਂ ਦੇ ਸਵਾਲ ਦੀ, ਇਹ ਬੇਨਤੀ ਗਰੀਬਾਂ ਦੇ ਸਵਾਲ ਦੀ, ਆਪਣੇ ਨਾਲ ਲੈਣਾ ਮਲਾਈਆ। ਮਿਹਰ ਵੇਖੀਏ ਤੇਰੀ ਦੀਨ ਦਿਆਲ ਦੀ, ਮਿਹਰ ਵੇਖੀਏ ਤੇਰੀ ਦੀਨ ਦਿਆਲ ਦੀ, ਦਇਆਵਾਨ ਦੇਣੀ ਵਡਿਆਈਆ। ਜੇ ਪਿੱਛੇ ਨਹੀਂ ਸਾਂ ਤੈਨੂੰ ਜਾਣਦੀ, ਅੱਜ ਤੋਂ ਆਪਣਾ ਭੇਦ ਦੇਣਾ, ਅੱਜ ਤੋਂ ਆਪਣਾ ਭੇਦ ਦੇਣਾ ਖੁਲਾਈਆ। ਭੁੱਖ ਰਹੇ ਨਾ ਪੀਣ ਖਾਣ ਦੀ, ਤ੍ਰਿਸ਼ਨਾ ਦੇ ਮਿਟਾਈਆ। ਪ੍ਰਭੂ ਸਾਨੂੰ ਇੱਛਿਆ ਪਿੱਛਿਆ ਮਿਲ ਜਾਵੇ ਤੇਰੇ ਦਾਨ ਦੀ। ਕਿਹੜੀ ਇੱਛਿਆ ਪਿੱਛਿਆ ਮੰਗਦੇ ਹਾਂ? ਝੋਲੀ ਦੇਣੀ ਭਰਾਈਆ, ਤੇਰੀ ਸਿਫਤ ਆਦਿ ਜੁਗਾਦ, ਸ਼ਾਹ ਪਾਤਸ਼ਾਹ ਸੱਚੇ ਸੁਲਤਾਨ ਦੀ, ਜੋ ਭੁੱਖਿਆਂ ਰਿਹਾ ਰਜਾਈਆ। ਕੜਛੀ ਕਹੇ, ਕੜਛੀ ਕਹੇ ਭਰ ਦੇ ਵਿੱਚ ਦੇਗ, ਦਗਾ ਰਹਿਣ ਕੋਈ ਨਾ ਪਾਈਆ। ਜਿਹੜੀ ਮੰਗ ਮੰਗ ਗਿਆ ਬਹਾਦਰ ਗੁਰੂ ਤੇਗ, ਅੰਤਰ ਆਪਣਾ ਧਿਆਨ ਲਗਾਈਆ। ਸਰਬਹਰ ਸੰਗਤ ਜੀ, ਉਸ ਵਕਤ ਕੜਛੀ ਨੇ ਵੀ ਕੀ ਮੰਗ ਮੰਗ ਲਈ ਕਿ ਮੈਨੂੰ ਤੁਸੀਂ ਭਰ ਕੇ ਪਾਉਣਾ ਦਾਲ ਦੀ। ਜਿਹੜੀ ਮੰਗ ਉਸ ਵੇਲੇ ਸਾਹਿਬਾਂ ਨੇ ਮੰਗ ਲਈ ਸੀ, ਗੋਬਿੰਦ ਗੋਬਿੰਦ ਹੋ ਕੇ ਲਿਖ ਗਿਆ ਲੇਖ, ਬਿਨਾ ਕਲਮ ਦਵਾਤ ਸ਼ਾਹੀਆ। ਪ੍ਰੇਮ ਪਿਆਰ ਨਾਲ ਕਹੇ ਜਨ ਭਗਤਾਂ ਫੁਲਕਾ, ਪ੍ਰੇਮ ਪਿਆਰ ਨਾਲ ਕਹੇ ਜਨ ਭਗਤਾਂ ਫੁਲਕਾ, ਫੁੱਲ ਕੇ ਆਪਣੀ ਖੁਸ਼ੀ ਵਿਖਾਈਆ। ਮੈਂ ਦਰਸ਼ਨ ਕੀਤਾ ਉਸ ਸਤਿਗੁਰ ਦਾ, ਮੈਂ ਦਰਸ਼ਨ ਕੀਤਾ ਉਹ ਸਤਿਗੁਰ ਦਾ, ਜੋ ਆਪਣਾ ਰਿਹਾ ਬਦਲਾਈਆ, ਜੋ ਲੈਣਾ ਦੇਣਾ ਦੇਵੇ ਤੁਰਦਾ, ਤੁਰ ਧਾਰ ਵੇਖ ਵਿਖਾਈਆ। ਜੋ ਸੱਚਖੰਡ ਦਵਾਰੇ ਜਾ ਕੇ ਆਪਣੇ ਹੁਕਮ ਅੰਦਰ, ਆਪਣੇ ਹੁਕਮ ਅੰਦਰ ਮੁੜਦਾ, ਦੂਜਾ ਸੰਗ ਨਾ ਕੋਏ ਰਖਾਈਆ। ਸੰਤ ਸੁਹੇਲੇ ਸੱਜਣ ਸਾਚੇ ਲੋੜਦਾ, ਲੱਖ 84 ਵੇਖ ਵਿਖਾਈਆ। ਭੇਵ ਮਟਾ ਕੇ ਮੋਰ ਤੋਰਦਾ, ਭੇਵ ਮਟਾ ਕੇ ਮੋਰ ਤੋਰਦਾ, ਤੁਰਤ ਆਪਣਾ ਹੁਕਮ ਮਨਾਈਆ। ਸਰਬ ਹਰ ਸੰਗਤ ਜੀ, ਪਰਮੇਸ਼ਵਰ ਨੇ ਆਪਣੇ ਭੰਡਾਰੇ ਨੂੰ ਕਿਉਂ ਮਾਣ ਦਿੱਤਾ ਕਿ ਜੋ ਇੱਕ ਵਾਰ ਲੰਗਰ ਚੋਂ ਪ੍ਰਸ਼ਾਦਾ ਛਕ ਕੇ ਜਾਇਆ ਕਰੇਗਾ, ਉਸ ਨੂੰ 84 ਦੇ ਚੱਕਰ ਵਿੱਚ ਨਹੀਂ ਆਉਣੇ ਪਵੇਗਾ। ਬਹੁਤੇ ਮੱਥੇ ਟੇਕਣ ਨਾਲੋਂ ਲੰਗਰ ਦੀ ਸੇਵਾ ਮਹਾਨ। ਬਹੁਤੇ ਮੱਥੇ ਟੇਕਣ ਨਾਲੋਂ ਪਰਮੇਸ਼ਵਰ ਨੇ ਲੰਗਰ ਦੀ ਸੇਵਾ ਨੂੰ ਮਹਾਨ ਦੱਸਿਆ। ਲੰਗਰ ਦੀਆਂ ਮਰਜ਼ਾਦਾ ਨੂੰ ਇੱਕ ਅਜਿਹੇ ਰੂਪ ਵਿੱਚ ਬੰਨ੍ਹ ਕੇ ਰੱਖ ਦਿੱਤਾ ਕਿ ਸਰਬ ਹਰ ਸੰਗਤ ਜੀ, ਲੰਗਰ ਪਕਾਉਣ ਤੋਂ ਪਹਿਲਾਂ ਤੇ ਲੰਗਰ ਪਕਾਉਣ ਤੋਂ ਬਾਅਦ ਸਦਾ ਬੋਲਣੀ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਰੀਤੀ ਨੀਤੀ ਹਰ ਭਗਤ ਦਵਾਰ ਵਿੱਚ, ਜਿਸ ਗ੍ਰਹਿ ਵਿੱਚ ਪਰਮੇਸ਼ਵਰ ਦਾ ਟੂਰ ਪ੍ਰੋਗਰਾਮ ਹੋਵੇ, ਉੱਥੇ ਇਹ ਰੀਤੀ ਤੇ ਨੀਤੀ ਅਪਣਾਈ ਜਾਵੇ। ਬਿਨਾਂ ਜੈਕਾਰਿਓਂ ਕਿਸੇ ਨੇ ਚਪਾਤੀ ਨੂੰ ਹੱਥ ਨਹੀਂ ਲਗਾਉਣਾ। ਲੰਗਰ ਵਰਤਾਉਣ ਤੋਂ ਪਹਿਲਾਂ ਤੇ ਲੰਗਰ ਵਰਤਾਉਣ ਤੋਂ ਬਾਅਦ, ਲੰਗਰ ਪਕਾਉਣ ਤੋਂ ਪਹਿਲਾਂ ਤੇ ਲੰਗਰ ਦੀ ਸਮਾਪਤੀ ਤੋਂ ਬਾਅਦ ਇਹ ਪੰਜ ਵਾਰ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਬੋਲਣਾ। ਹਜੂਰ ਸ਼ਹਿਨਸ਼ਾਹ ਜੀ ਨੇ ਕਿਹਾ ਕਿ ਜੋ ਮੇਰਾ ਲੰਗਰ ਹੈ, ਇਸ ਨੂੰ ਬੇਹਾ ਕੋਈ ਨਾ ਕਵੇ।
ਲੰਗਰ ਨੂੰ ਬੈਹਾ ਕੋਈ ਨਾ ਕਵੇ, ਲੰਗਰ ਨੂੰ ਕੁੱਕਰਾਂ ਸ਼ੂਕਰਾਂ ਅੱਗੇ ਨਾ ਪਾਇਆ ਜਾਵੇ। ਲੰਗਰ ਦੀ ਮਹਾਨਤਾ ਨੂੰ ਇਸ ਕਰਕੇ ਪਰਪੱਕ ਰੂਪ ਦੇ ਦਿੱਤਾ। ਐ ਮੇਰੇ ਗੁਰਸਿੱਖੋ, ਏ ਗੁਰਮੁਖੋ, ਇਹ ਮੈਂ ਮਰਜ਼ਾਦਾ ਇਸ ਕਰਕੇ ਕੀਤੀ ਹੈ, ਹਰ ਸੰਗਤ ਨੂੰ ਹਰ ਸੰਗਤ ਦਾ ਰੂਪ ਦੇ ਦਿੱਤਾ। ਜਦੋਂ ਪਾਰ ਬ੍ਰਹਮ ਪਤ ਪਰਮੇਸ਼ਵਰ ਮਾਤ ਲੋਕ ਦੇ ਵਿੱਚ ਆਪਣੀ ਨਿਵੇਕਲੀ ਖੇਲ ਕਰਦੇ ਨੇ, ਉਦੋਂ ਹਰ ਸੰਗਤ ਦੀ ਸਾਜਣਾ ਹੁੰਦੀ। ਬਿਨਾਂ ਪਾਰ ਬ੍ਰਹਮ ਤੋਂ ਹਰ ਸੰਗਤ ਦੀ ਸਾਜਣਾ ਹੁੰਦੀ ਹੀ ਨਹੀਂ। ਹਰ ਸੰਗਤ ਨੂੰ ਹਰ ਸੰਗਤ ਦਾ ਨਾਮ ਦੇ ਦਿੱਤਾ, ਸੰਗਤ ਪੰਗਤ ਨੂੰ ਮਾਣ ਦੇ ਦਿੱਤਾ ਕਿ ਗੁਰਸਿੱਖੋ, ਜੋ ਸੰਗਤ ਹੈ ਇਹੀ ਮੇਰਾ ਰੂਪ ਹੈ। ਤੇ ਪੰਗਤ ਨੂੰ ਮਾਣ ਦੇ ਦਿੱਤਾ ਪਰਮੇਸ਼ਵਰ ਨੇ, ਸੰਗਤ ਪੰਗਤ ਮੇਰਾ ਰੂਪ ਹੈ। ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਲੰਗਰ ਬਣਾਉਣ ਵੇਲੇ ਕਿਸੇ ਵੀ ਬੀਬੀ ਦੇ ਕੇਸ ਖੁੱਲ੍ਹੇ ਨਹੀਂ ਹੋਣੇ ਚਾਹੀਦੇ। ਲੰਗਰ ਨੂੰ ਅਜਿਹੇ ਰੂਪ ਵਿੱਚ ਬਣਾਇਆ ਜਾਵੇ ਜਿੱਥੇ ਕਿ ਸੱਤ ਦਾ ਰੂਪ ਹੁੰਦੀ ਹੈ। ਲੰਗਰ ਨੂੰ ਜੈਕਾਰਿਆਂ ਦੇ ਵਿੱਚ ਨਾਲ ਸ਼ੁਰੂ ਕਰਕੇ ਹੀ ਬਣਾਉਣ ਦੀ ਜਿਹੜੀ ਮਰਜ਼ਾਦਾ ਉਹ ਸ਼ੁਰੂ ਕੀਤੀ ਜਾਵੇ। ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਇਹ ਜੋ ਲੰਗਰ ਹੈ, ਇਹ ਉਹ ਭਗਤ ਭਗਵਾਨ ਦਾ ਸਤਿਗੁਰ ਭੰਡਾਰ ਹੈ ਜਿੱਥੇ ਕਦੀ ਤੋਟ ਆ ਨਹੀਂ ਸਕਦੀ। ਲੰਗਰ ਨੂੰ ਇੱਕ ਰੂਪ ਦੇਣ ਵਾਸਤੇ ਸਰਬ ਹਰ ਸੰਗਤ ਦਾ ਇੱਕ ਰੂਪ ਕਰ ਦਿੱਤਾ ਕਿ ਮੇਰੇ ਦਰ ਤੇ ਕੋਈ ਅਮੀਰੀ ਨਹੀਂ, ਕੋਈ ਗਰੀਬੀ ਨਹੀਂ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਵਰਨ ਨਹੀਂ, ਕੋਈ ਬਰਨ ਨਹੀਂ, ਕੋਈ ਸ਼ਰ੍ਹਾ ਨਹੀਂ। ਮੈਂ ਸ਼ਰ੍ਹਾ ਤੋਂ ਬਾਹਰ ਹਾਂ। ਸਰਬ ਹਰ ਸੰਗਤ ਜੀ, ਮੇਰਾ ਗੁਰਸਿੱਖ ਵੀ ਕਦੀ ਕਿਸੇ ਸ਼ਰ੍ਹਾ ਦੇ ਵਿੱਚ ਬੱਝਦਾ ਨਹੀਂ। ਜੋ ਮੇਰਾ ਭਗਤ ਹੈ, ਉਹ ਮੇਰਾ ਅਨਮੁੱਲੜਾ ਲਾਲ ਹੈ, ਜਿਸ ਦੇ ਅੰਦਰ ਮੈਂ ਧੁਰ ਦੀ ਵਸਤ ਰੱਖ ਦਿੱਤੀ ਹੈ, ਜਿਸ ਦੇ ਅੰਦਰ ਮੈਂ ਧੁਰ ਦਾ ਨਾਮ ਰੱਖ ਦਿੱਤਾ ਹੈ, ਜਿਸ ਦੀ ਅੰਤਰ ਆਤਮਾ ਵਿੱਚ ਆਪਣਾ ਨਾਮ ਰੱਖ ਦਿੱਤਾ ਹੈ, ਕਿਉਂਕਿ ਇਹੀ ਹੀ ਪਰਮੇਸ਼ਵਰ ਦੇ ਨਾਮ ਦੀ ਵਡਿਆਈ ਹੈ ਕਿ ਗੁਰਸਿੱਖੋ, ਮੈਂ ਕੀ ਚਾਹੁੰਦਾ ਹਾਂ? ਤੁਸੀਂ ਬੇਸ਼ੱਕ ਆਪਣੀ ਰਸਨਾ ਜਿਹਵਾ ਤੋਂ ਅਨੇਕਾਂ ਵਾਰ ਪਰਮੇਸ਼ਵਰ ਦਾ ਨਾਮ ਲੈਂਦੇ ਜੋ, ਪਰ ਜਿੰਨਾ ਚਿਰ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਵਾਸ ਨਹੀਂ ਰੱਖਦੇ, ਓਨਾ ਚਿਰ ਮੈਨੂੰ ਇਹ ਨਾਮ ਦੀ ਧਾਰਾ ਮਨਜ਼ੂਰ ਨਹੀਂ। ਇਸੇ ਤਰ੍ਹਾਂ ਹੀ ਭਗਤੀ ਪਰਮੇਸ਼ਵਰ ਅੱਗੇ ਸਵਾਲ ਕਰਦੀ ਹੈ ਕਿ ਹੇ ਪਰਮਾਤਮਾ, ਭਗਤੀ ਭਗਤੀ ਸਾਰਾ ਸੰਸਾਰ ਆਖ ਰਿਹਾ ਹੈ, ਪਰ ਭਗਤੀ ਨੂੰ ਕੋਈ ਅਪਣਾ ਨਹੀਂ ਰਿਹਾ, ਭਗਤੀ ਦੇ ਮਾਰਗ ਤੇ ਕੋਈ ਚੱਲ ਨਹੀਂ ਰਿਹਾ। ਪਰਮੇਸ਼ਵਰ ਦਾ ਨਾਮ ਇੱਕ ਸੱਤ ਦੀ ਤਾਰ ਹੈ, ਕਿਉਂਕਿ ਪਰਮਾਤਮਾ ਦੇ ਨਾਮ ਦੇ ਉੱਤੋਂ ਧਰਮ ਦੇ ਮਾਰਗ ਤੇ ਚੱਲਣਾ, ਧਰਮ ਦੀ ਵਿਵਸਥਾ ਕਰਨੀ, ਧਰਮ ਦੇ ਵਿੱਚ ਇੱਕ ਐਸੇ ਰੂਪ ਦੇ ਵਿੱਚ ਵਿਸਮਾਦ ਹੋ ਜਾਣਾ, ਸਰਬ ਹਰ ਸੰਗਤ ਜੀ, ਤੇ ਧਰਮ ਤੋਂ ਬਿਨਾਂ ਸੰਸਾਰ ਵਿੱਚ ਹੋਰ ਕੁਛ ਸੱਤ ਤੇ ਸੱਚ ਹੈ ਵੀ ਨਹੀਂ।
ਇੱਕ ਪਰਮਾਤਮਾ ਦਾ ਨਾਮ ਹੈ ਜੋ ਸੱਤ ਹੈ ਤੇ ਸੱਚ ਹੈ। ਇੱਕ ਪ੍ਰਭੂ ਦੇ ਨਾਮ ਦੀ ਵਡਿਆਈ ਹੈ, ਇੱਕ ਅਕਾਲ ਪੁਰਖ ਦੇ ਨਾਮ ਦੀ ਵਡਿਆਈ ਹੈ ਜੋ ਸੱਤ ਹੈ ਤੇ ਸੱਚ ਹੈ। ਉਸ ਨਾਮ ਦੇ ਵਿੱਚ ਗੁਰਸਿੱਖ ਨੂੰ ਇੱਕ ਅਜਿਹੀ ਰੰਗਤ ਮਿਲਦੀ ਹੈ। ਇਹ ਪ੍ਰਭ ਦਾ ਰੰਗ ਮਜੀਠੀ ਜਨਮ ਤੋਂ ਪਹਿਲਾਂ ਤੇ ਮਰਨ ਤੋਂ ਬਾਅਦ ਵੀ ਕਦੀ ਉਤਰਦਾ ਨਹੀਂ। ਇਹ ਪਰਮਾਤਮਾ ਦਾ ਉਹ ਰੰਗ ਹੁੰਦਾ ਹੈ, ਇਹ ਪ੍ਰਭੂ ਦੇ ਪਿਆਰ ਦਾ ਉਹ ਸੰਦੇਸ਼ ਹੁੰਦਾ ਹੈ, ਪ੍ਰਭੂ ਦੇ ਪਿਆਰ ਦਾ ਫਰਮਾਨ ਹੁੰਦਾ ਹੈ ਕਿ ਗੁਰਸਿੱਖ, ਤੁਹਾਡੀ ਅੰਤਰ ਆਤਮਾ ਵਿੱਚ ਸੱਤ ਤੇ ਸੱਚ ਚਾਹੀਦਾ ਹੈ। ਤੁਹਾਡੀ ਅੰਤਰ ਆਤਮਾ ਵਿੱਚ ਪ੍ਰਭੂ ਦੇ ਪਿਆਰ ਦੇ ਵਿੱਚ ਰਤੀ ਹੋਣੀ ਚਾਹੀਦੀ ਹੈ। ਤੁਹਾਡੇ ਅੰਦਰ ਕੋਈ ਜਾਤ ਪਾਤ ਜਾਂ ਅਮੀਰੀ ਗਰੀਬੀ ਦਾ ਵੇਰਵਾ ਨਹੀਂ ਹੋਣਾ ਚਾਹੀਦਾ। ਤੁਹਾਡੀ ਅੰਤਰ ਆਤਮਾ ਵਿੱਚ ਸਦਾ ਹੀ ਇੱਕ ਸੱਚਾ ਖੇੜਾ ਹੁੰਦਾ ਹੈ। ਅੱਠੇ ਪਹਿਰ ਰਹੇ ਪ੍ਰਭਾਤ, ਸੰਧਿਆ ਰੂਪ ਨਾ ਕੋਏ ਵਟਾਈਆ। ਗੁਰਸਿੱਖ ਦੇ ਅੰਦਰ ਅੱਠੇ ਪਹਿਰ ਪ੍ਰਭਾਤ ਰਹਿੰਦੀ ਹੈ, ਕਦੀ ਸੰਧਿਆ ਦਾ ਰੂਪ ਆਉਂਦਾ ਹੀ ਨਹੀਂ, ਕਿਉਂਕਿ ਗੁਰਸਿੱਖ ਦੇ ਅੰਦਰ ਉਹ ਪਰਮਾਤਮਾ, ਉਹ ਅਗੰਮ ਅਥਾਹ, ਉਹ ਪੁਰਖ ਅਕਾਲ ਇੱਕ ਅਜਿਹੇ ਰੂਪ ਵਿੱਚ ਆਪਣਾ ਵਾਸ ਰੱਖਦਾ ਹੈ ਜਿਸ ਨੂੰ ਦੱਸਣਾ ਕਠਿਨ ਹੁੰਦਾ ਹੈ। ਸਰਬ ਹਰ ਸੰਗਤ ਜੀ, ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਇੱਕੋ ਹੀ ਬੇਨਤੀ ਹੈ ਕਿ ਹਰ ਸੰਗਤ ਜੋ ਤੇਰੇ ਚਰਨਾਂ ਦੀ ਦਾਸ ਹੈ, ਆਪਣੇ ਚਰਨਾਂ ਨਾਲ ਜੋੜਨਾ, ਕਿਉਂਕਿ ਪ੍ਰਭੂ ਦੇ ਚਰਨਾਂ ਤੋਂ ਦੂਰ ਕੋਈ ਭਗਤ ਜਾਵੇ ਹੀ ਨਾ। ਇਹੀ ਇੱਕ ਗੁਰਸਿੱਖ ਦੀ ਬੇਨਤੀ, ਇਹੀ ਇੱਕ ਗੁਰਸਿੱਖ ਦੀ ਅਰਦਾਸ, ਇਹੀ ਇੱਕ ਅਰਜ਼ੋਈ ਹੁੰਦੀ ਹੈ। ਤੁਸੀਂ ਸੰਸਾਰ ਵੱਲੋਂ ਬੇਸ਼ੱਕ ਸੁੱਤੇ ਰਹੋ, ਪਰ ਆਪਣੇ ਪਰਮਾਤਮਾ ਦੇ ਪੱਖ ਤੋਂ ਜਾਗਦੇ ਰਹੋ ਕਿ ਗੁਰਸਿੱਖ ਭੁੱਲੇ ਤੂੰ ਸਦਾ ਭੁੱਲੇ, ਭੁੱਲ ਦੇਣੀ ਨਾ ਕਦੇ ਸਜਾਈਆ। ਪਰਮਾਤਮਾ, ਤੇਰਾ ਸਿੱਖ ਸਦਾ ਭੁੱਲਦਾ ਹੈ, ਤੇਰੇ ਸਿੱਖ ਤੇ ਭੁੱਲਣਹਾਰ ਹੈ, ਪਰ ਤੂੰ ਬਖਸ਼ਣਹਾਰ ਹੈ। ਸਰਬ ਹਰ ਸੰਗਤ ਜੀ, ਉਸ ਪਰਮਾਤਮਾ ਦੇ ਨਾਮ ਦੀ ਵਡਿਆਈ, ਉਸ ਪਰਮੇਸ਼ਵਰ ਦੇ ਨਾਮ ਦੀ ਵਡਿਆਈ, ਉਸ ਪਰਮੇਸ਼ਵਰ ਦੀ ਅਗੰਮ ਅਥਾਹ ਗਾਥਾ ਨੂੰ ਸਾਡੀ ਰਸਨਾ ਜਿਹਵਾ ਪੰਜ ਤੱਤ ਵਾਲਿਆਂ ਦੀ ਕਦੀ ਸਿਫਤ ਕਰ ਸਕਦੀ ਹੀ ਨਹੀਂ। ਅਸੀਂ ਪੰਜ ਤੱਤ ਜੀਵ ਹਾਂ ਤੇ ਪਰਮਾਤਮਾ ਸਾਰੀਆਂ ਸਿਫਤਾਂ ਤੋਂ ਬਾਹਰ ਹੈ। ਉਸ ਪਰਮੇਸ਼ਵਰ ਦੀ ਵਡਿਆਈ ਇੱਕ ਰੂਪ ਵਿੱਚ ਹੁੰਦੀ ਹੈ। ਹੇ ਪਰਮੇਸ਼ਵਰ, ਤੂੰ ਮੇਰਾ ਤੇ ਮੈਂ ਤੇਰਾ, ਮੈਂ ਤੇਰੀ ਆਤਮਾ, ਤੂੰ ਮੇਰਾ ਪਰਮਾਤਮਾ। ਸਰਬ ਹਰ ਸੰਗਤ ਜੀ, ਇਸ ਦੇ ਨਾਲ ਮੈਂ ਪਰਮੇਸ਼ਵਰ ਦੇ ਚਰਨਾਂ ਪਾਸੋਂ ਖਿਮਾ ਮੰਗਦੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।